ਮੁੜ ਦਰਸ਼ਕਾਂ ਦੇ ਢਿੱਡੀ ਪੀੜਾਂ ਪਾਉਣ ਲਈ ਤਿਆਰ ਹੈ Diljit Dosanjh, ਇਸ ਦਿਨ ਰਿਲੀਜ਼ ਹੋਵੇਗੀ sardar ji 3। ਪੰਜਾਬੀ ਗਾਇਕ Diljit Dosanjh ਨੇ ਦੱਸਿਆ ਕਿ ਉਹਨਾਂ ਦੀ ਆਉਣ ਵਾਲੀ ਫਿਲਮ sardar ji 3 ਦੀ ਸ਼ੂਟਿੰਗ ਆਖਿਰਕਾਰ ਪੂਰੀ ਹੋ ਗਈ ਆ ਤੇ ਇਹ ਸਤਾਈ ਜੂਨ ਨੂੰ ਰਿਲੀਜ਼ ਹੋਣ ਵਾਲੀ ਆ। ਦਲਜੀਤ ਨੇ ਇੰਸਟਾਗ੍ਰਾਮ ਤੇ ਆਪਣੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਹਨ। ਦਲਜੀਤ ਨੇ ਇੰਸਟਾਗ੍ਰਾਮ ਤੇ ਲਿਖਿਆ ਕਿ ਸਤਾਈ ਜੂਨ ਨੂੰ sardar ji 3 ਰਿਲੀਜ਼ ਹੋ ਰਹੀ ਆ। ਆਖਿਰਕਾਰ ਸ਼ੂਟਿੰਗ ਪੂਰੀ ਹੋ ਗਈ। ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ। ਬਾਬਾ ਭਾਗ ਲਾਵੇ। ਮਿਲਦੇ ਹਾਂ ਸਿਨੇਮਾ ਘਰਾਂ 'ਚ। ਸਰਦਾਰ ਜੀ ਪਹਿਲੀ ਵਾਰ ਦੋ ਹਜ਼ਾਰ ਪੰਦਰਾਂ ਵਿੱਚ ਰਿਲੀਜ਼ ਹੋਈ ਸੀ। ਇਹ Punjabi fantasy comedy film Rohit Jugraj ਦੁਆਰਾ ਨਿਰਦੇਸ਼ਿਤ ਹੈ। ਇਸ ਵਿੱਚ Diljit Dosanjh, ਮੈਂਡੀ ਤੱਖਰ, ਨੀਰੂ ਬਾਜਵਾ ਮੁੱਖ ਭੂਮਿਕਾ ਵਿੱਚ ਸੀ। ਸਰਦਾਰ ਜੀ ਪੰਜਾਬੀ ਸਿਨੇਮਾ ਵਿੱਚ ਬਣੀਆਂ ਪਹਿਲੀਆਂ ਫੈਂਟਸੀ ਫਿਲਮਾਂ ਵਿੱਚੋਂ ਇੱਕ ਹੈ। ਪੰਜਾਬ ਵਿੱਚ ਕਿਸੇ ਪੰਜਾਬੀ ਫਿਲਮ ਦੀ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਓਪਨਿੰਗ ਸੀ। ਇਹ ਜੱਗੀ ਦੇ ਆਲੇ ਦੁਆਲੇ ਘੁੰਮਦੀ ਆ, ਜਿਸ ਨੂੰ ਲੰਡਨ ਵਿੱਚ ਇੱਕ ਹਵੇਲੀ ਵਿੱਚ ਰਹਿਣ ਵਾਲੇ ਭੂਤ ਨੂੰ ਭਜਾਉਣ ਦਾ ਕੰਮ ਸੌਂਪਿਆ ਗਿਆ ਆ। ਹਾਲਾਂਕਿ ਇਹ ਭੂਤ ਨਾਲ ਪਿਆਰ ਕਰਨ ਲੱਗਦਾ ਤਾਂ ਹਾਸੋਹੀਣ ਹਾਲਾਤ ਪੈਦਾ ਹੋ ਜਾਂਦੇ ਨੇ। ਤੇ ਸਰਦਾਰ ਜੀ ਦੋ ਦੀ ਦੂਜੀ ਕਿਸ਼ਤ ਦੋ ਹਜ਼ਾਰ ਸੋਲਾਂ ਵਿੱਚ ਰਿਲੀਜ਼ ਹੋਈ ਸੀ। ਇਸ ਫਿਲਮ ਵਿੱਚ ਦਲਜੀਤ ਨੇ ਮੋਨਿਕਾ ਗਿੱਲ ਅਤੇ ਸੋਨਮ ਬਾਜਵਾ ਦੇ ਨਾਲ ਤੀਹਰੀ ਭੂਮਿਕਾ ਨਿਭਾਈ ਸੀ। ਇਸ ਵਿੱਚ ਇੱਕ ਕਿਸਾਨ ਦੀ ਕਹਾਣੀ ਦੱਸੀ ਗਈ ਸੀ, ਜੋ ਆਪਣੇ ਪਿੰਡ ਨੂੰ ਵਿੱਤੀ ਤਬਾਹੀ ਤੋਂ ਬਤਾ ਬਚਾਉਣ ਲਈ ਬੇਤਾਬ ਹੈ, ਜੋ ਹਰੇ ਭਰੇ ਚਰਗਾਹਾਂ ਦੀ ਭਾਲ ਵਿੱਚ ਵਿਦੇਸ਼ ਯਾਤਰਾ ਕਰਦਾ ਹੈ। ਹਾਲਾਂਕਿ ਇੱਕ ਅਪਰਾਧਿਕ ਗੱਠਜੋੜ ਦਾ ਨਿਸ਼ਾਨਾ ਬਣਨ ਤੋਂ ਬਾਅਦ ਉਸ ਦੀ ਜ਼ਿੰਦਗੀ ਉਥਲ-ਪੁਥਲ ਹੋ ਜਾਂਦੀ ਆ। ਇਹ ਅਦਾਕਾਰਾ, ਜਿਨ੍ਹਾਂ ਨੂੰ ਆਖਰੀ ਵਾਰ ਅਮਰ ਸਿੰਘ ਚਮਕੀਲਾ ਵਿੱਚ ਦੇਖਿਆ ਗਿਆ ਸੀ, ਅਗਲੀ ਵਾਰ ਹਨੀ ਤ੍ਰੇਹਨ ਦੁਆਰਾ ਨਿਰਦੇਸ਼ਿਤ ਇੱਕ ਆਉਣ ਵਾਲੀ ਪੀਰੀਅਡ ਡਰਾਮਾ ਫਿਲਮ ਪੰਜਾਬ ਪਚਾਨਵੇਂ ਵਿੱਚ ਨਜ਼ਰ ਆਉਣਗੇ। ਧੰਨਵਾਦ ਜੀ।